ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਸ਼ਰਨੇ ਬਰਾੜ ਦੇ ਘਰੇ ਵੀਡੀਓ ਬਣਾ ਰਹੇ ਆ। ਤਿੰਨ ਜਾਨਵਰ ਸੇਲ ਆ ਬਰਾੜ ਦੇ, ਦੋ ਬਦਾਮੀ ਰੰਗ ਦੀਆਂ ਵਹਿੜਾਂ, ਇੱਕ ਵੱਡੀ ਵਹਿੜ। ਇਨਫੋਰਮੇਸ਼ਨ ਲੈ ਦੇਣਾ, ਮੁੱਲ ਬਰਾੜ ਕਹਿੰਦਾ ਆਪਾਂ ਜਾਇਜ਼ ਹੀ ਕਰਨੇ ਆ, ਬਾਕੀ ਗੱਲਾਂ ਬਾਤਾਂ ਬਰਾੜ ਨਾਲ ਕਰ ਲੈਨੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ,
ਨਾਮ ਸ਼ਰਨਾ, ਪਿੰਡ ਲੰਗਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਈਏ।
ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ।
ਠੀਕ ਆ ਬਰਾੜਾ, ਤਿੰਨ ਜਾਨਵਰ ਸੇਲ ਆ।
ਹਾਂਜੀ ਹਾਂਜੀ, ਤਿੰਨ ਆ ਜੀ।
ਇਹ ਤੋਂ ਸ਼ੁਰੂ ਕਰ, ਸੰਗਲ ਜਿਹੀ ਵਾਲੀ ਤੋਂ।
ਹਾਂਜੀ, ਇਹਦਾ ਬਾਈ ਦੂਜਾ ਸੂਆ ਤੇ ਦਸ ਤੋਂ ਬਾਰਾਂ ਦਿਨ ਲੈ ਜਾਣੇ ਇਹਨੇ।
ਹੂੰ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂ ਬਈ ਅਠਾਰਾਂ ਸਤਾਰਾਂ ਕਿਲੋ ਆਰਾਮ ਨਾਲ ਦੇ ਦੂਗੀ।
ਸੀਲ ਸਾਊ?
ਸੀਲ ਸੌ ਫੁੱਲ ਆ।
ਕੱਢ ਬਾਹਰ ਨੂੰ। ਦਿਨ ਲੈ ਜੂ ਦਸ ਬਾਰਾਂ, ਦਸਾਂ ਬਾਰਾਂ ਦਿਨਾਂ ਦੀ ਸ਼ਰਨਾ ਬਰਾੜ ਕਹਿੰਦਾ ਕੱਚੀ ਆ।
ਹਾਂ, ਦਸ ਬਾਰਾਂ ਦਿਨ।
ਸਤਾਰਾਂ ਅਠਾਰਾਂ ਕਿਲੋ ਦਸਾਂ ਬਾਰਾਂ ਦਿਨਾਂ ਦੀ ਕੱਚੀ, ਸਤਾਰਾਂ ਅਠਾਰਾਂ ਕਿਲੋ ਸ਼ਰਨਾ ਬਰਾੜ ਦੱਸਦਾ ਦੁੱਧ ਪਿਆ ਜੂ। ਬਦਾਮੀ ਰੰਗ ਦੀ ਜਰਸੀ ਆ, ਵਲ ਢਿੱਲਾਂ ਬਹੁਤ ਪਈਆਂ। ਦਸ ਬਾਰਾਂ ਦਿਨ ਕੋਈ ਭੈਣ ਭਰਾ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਦੋਂ ਤਿਆਰ ਹੋ ਜਾਂਦੀ ਹੈ ਕਰਮਾਂ ਵਾਲੀ, ਸੋਹਣਾ ਹਵਾਨਾ ਤਿਆਰ ਕਰਕੇ ਸੂ। ਬਾਕੀ ਜਰਸੀਆਂ ਦੀ ਤੁਹਾਨੂੰ ਪਤਾ ਹੀ ਹੈ, ਫੈਟ ਫੂਟ ਚੰਗੀ ਆਉਂਦੀ ਆ। ਲੇਵਾ ਭਾਂਡਾ ਸੋਹਣਾ, ਕੱਲੀ ਕੱਚੀ ਕੱਚੀ ਹੈ। ਜੇ ਕੋਈ ਭੈਣ ਭਰਾ ਦਸ ਕੁ ਦਿਨ ਸਾਂਭ ਲੂਗਾ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਉਹ ਤੁਹਾਨੂੰ ਵੀ ਪਤਾ ਅੱਜ ਜੇ ਦਸਾਂ ਦਿਨਾਂ ਦੀ ਕੱਚੀ ਹੈ ਤੇ ਮੁੱਲ ਵੀ ਜਾਇਜ਼ ਹੋਣਾ। ਤਿਆਰ ਹੋਈ ਤੁਹਾਨੂੰ ਵੀ ਪਤਾ ਉਹਨੇ ਪੈਸਿਆਂ ਦੀ ਕਿਹਨੇ ਦੇਣੀ ਹੈ। ਜਾਇਜ਼ ਜਿਹਾ ਮੁੱਲ ਬਰਾੜਾ ਦਾ
ਪੰਤਾਲੀ ਹਜ਼ਾਰ ਦੀ ਦੇ ਦਿਆਂਗੇ ਬਾਈ।
ਮਾਨਤਾਨ ਹੋ ਜੂ ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਦੀ ਸ਼ਰਨਾ ਬਰਾੜ ਕਹਿੰਦਾ ਆਪਾਂ ਦੇ ਦੇਣੀ ਆ।
ਹਾਂ, ਕਰ ਦਿਆਂਗੇ।
ਛੋੜ ਛੱਪਾ ਮਾਨਤਾਨ ਵਿੱਚੋਂ ਹੋ ਜੂ ਥੋੜਾ ਘਣਾ, ਤੇ ਤਿਆਰ ਹੋਈ ਪੰਤਾਲੀ ਹਜ਼ਾਰ ਦੀ ਕਿਹਨੇ ਦੇਣੀ ਆ ਤੁਹਾਨੂੰ ਵੀ ਪਤਾ। ਦੋ ਨੰਬਰ ਤੇ ਆ।
ਦੋ ਨੰਬਰ ਦਾ ਬਾਈ ਇਹ ਦੂਜਾ ਸੂਆ ਹੀ ਇਹਦਾ।
ਹੂੰ
ਇਹ ਦੋ ਮਹੀਨੇ ਤੋਂ ਥੋੜੀ ਜਿਹੀ ਘੱਟ ਆ ਗੱਭਾ ਨਾ।
ਦੋ ਮਹੀਨਿਆਂ ਤੋਂ ਚੈੱਕ ਪਾਸ ਆਉ,
ਹਾਂ, ਚੈੱਕ ਬੰਦ ਕਰਾ ਲਈ, ਟੀਕਾ ਵੀ ਠੰਡਾ ਲਵਾਤਾ, ਕਰਾ ਕੇ ਲੈ ਜਾਵੇ ਅਗਲਾ।
ਅਗਲਾ ਕਰਾ ਕੇ ਲੈ ਜੇ। ਕੱਢ ਬਾਹਰ ਨੂੰ।
ਦੋ ਚਾਰ ਦਿਨ ਦਾ।
ਦੋਵਾਂ ਮਹੀਨਿਆਂ ਤੋਂ ਦੋ ਚਾਰ ਦਿਨ ਬਾਈ ਕਹਿੰਦਾ ਘੱਟ, ਗੱਭਣ ਚੈੱਕ ਪਾਸ ਹੈ। ਬਾਈ ਕਹਿੰਦਾ ਮੈਂ ਚੈੱਕ ਕਰਾ ਲਈ ਆ, ਮੇਰੇ ਵੱਲੋਂ ਗੱਭਣ ਚੈੱਕ ਪਾਸ ਹੈ। ਜਿਹਦੇ ਪਸੰਦ ਆਊ ਅਗਲਾ ਆਪਦਾ ਡਾਕਟਰ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਜੇ। ਬੂਥੀ ਬਾਥੀ ਬਾਹਲੀ ਸੋਹਣੀ ਆ, ਬੂਥੀ ਤਾਂ ਇੱਕ ਨੰਬਰ ਵੈੜ ਨੂੰ ਵੀ ਸੋਹਣੀ ਹੈ ਇਹਦੀ। ਤੋਰਾ ਤੂਰਾ ਪੂਰਾ ਓਕੇ ਆ ਜਮਾ। ਤੋਰੇ ਨੂੰ ਇਹ ਕਿਹੜਾ ਕੋਈ ਬੁੱਢੀ ਆ ਫੇਰ ਹੋਵੇ, ਹੌਲੀ ਹੌਲੀ ਜੀ ਤੋਰੇ। ਨਵਾਂ ਹਾਣ ਵੱਛੀ ਆ, ਦੂਜਾ ਸੂਆ, ਘੋੜੀ ਵਾਂਗੂ ਜਾਂਦੀ ਆ। ਬੜਾ ਜਾਇਜ਼ ਜਿਹਾ ਮੁੱਲ ਇਹਦਾ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ ਦੇ ਦਾਂਗੇ ਬਈ। ਹਾਂਜੀ ਹਾਂਜੀ,
ਮੂੰਹ ਮੱਥੇ ਦੀ ਸੋਹਣੀ ਹੈ, ਜਰਸੀ ਬਰੀਡ ਦੀ ਫੁੱਲ ਸੋਹਣੀ, ਦੂਜਾ ਸੂਆ ਵੱਛੀ, ਦੋਵਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਵੀਹ ਹਜ਼ਾਰ ਦੀ ਦੇ ਦੇਣੀ ਆ। ਤੇ ਵੀਹ ਹਜ਼ਾਰ ਦੀ ਵੱਛੀ ਕੌਣ ਦਿੰਦਾ?
ਵੀਹਾਂ ਬਾਈਆਂ ਮਹੀਨਿਆਂ ਦੀ ਵੱਛੀ, ਖੀਰੀ ਵੱਛੀ, ਅਗਲਾ ਉਹ ਵੀ ਵੀਹ ਬਾਈ ਹਜ਼ਾਰ ਦੀ ਦਿੰਦਾ, ਤੇ ਬਾਈ ਨੇ ਕੋਈ ਬਾਈ ਹਜ਼ਾਰ ਮੁੱਲ ਨਹੀਂ ਕੀਤਾ, ਵੀਹ ਹਜ਼ਾਰ ਦੀ ਦੇ ਦੇਣੀ ਆ। ਦੋਵਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਔਸਰ ਵੈੜ ਨਹੀਂ ਕੋਈ ਦਿੰਦਾ ਇੰਨੇ ਦੀ, ਪਰ ਬਾਈ ਕਹਿੰਦਾ ਆਪਾਂ ਵੀਹ ਹਜ਼ਾਰ ਦੀ ਦੇ ਦੇਣੀ ਆ। ਜਿੰਨੇ ਪਿੰਡ ਮਰਜ਼ੀ ਤੁਰ ਫਿਰ ਕੇ ਗੇੜਾ ਦੇ ਲਿਓ, ਐਡੀ ਵੱਛੀ ਹੋਵੇ ਜਰਸੀ ਬਰੀਡ ਦੀ, ਬੂਥੀ ਬਾਥੀ ਇੰਨੀ ਸੋਹਣੀ ਹੋਵੇ ਤੇ ਖੀਰੀ ਹੋਵੇ, ਔਸਰ ਵੈੜ ਹੋਵੇ, ਤੇ ਵੀਹ ਹਜ਼ਾਰ ਦੀ ਕੋਈ ਨਹੀਂ ਦਿੰਦਾ। ਉਹ ਵੀ ਵੀਹ ਪੱਚੀ ਹਜ਼ਾਰ ਦੀ, ਉਹ ਵੀਹ ਤੋਂ ਬਾਹਰ ਬਾਹਰ ਅਗਲਾ ਦੇਊਗਾ। ਤੇ ਇਹ ਤਾਂ ਦੋਵਾਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਹੈ, ਵੀਹ ਹਜ਼ਾਰ ਦੀ ਦੇ। ਤਿੰਨ ਨੰਬਰ ਤੇ ਆ।
ਇਹਨੂੰ ਬਾਈ ਪੰਦਰਾਂ ਤਰੀਕ ਤੋਂ ਪੰਜਵਾਂ ਮਹੀਨਾ ਸਟਾਰਟ ਹੋਇਆ ਪਿਆ ਤੇ ਦੂਜੇ ਸੂਏ ਆ।
ਹੂੰ ਦੂਜੇ ਸੂਏ ਪੰਦਰਾਂ ਤੋਂ ਪੰਜਵਾਂ ਸਟਾਰਟ ਹੋਇਆ।
ਹਾਂ, ਦੂਜੇ ਸੂਏ ਆ, ਪੰਜ ਪੰਜਵਾਂ ਸਟਾਰਟ ਹੋਇਆ।
ਕਿੰਨੇ ਦੀ?
ਇਹ ਦੇ ਦਿਆਂਗੇ ਆਪਾਂ ਸੈਂਤੀ ਹਜ਼ਾਰ ਦੀ ਦੇ ਦਿਆਂਗੇ। ਵੱਡੀ ਵੱਡੀ ਬਹੁਤ ਆ।
ਅੱਛਾ ਠੀਕ ਆ।
ਹਾਂ, ਵਧੀਆ ਵੈੜ ਆ।
ਪੰਦਰਾਂ ਤਰੀਕ ਤੋਂ ਬਾਈ ਕਹਿੰਦਾ ਇਹਨੂੰ ਚੌਥਾ ਮਹੀਨਾ, ਪੰਜਵਾਂ ਮਹੀਨਾ ਸਟਾਰਟ ਹੋਇਆ।
ਪੰਜਵਾਂ ਪੰਜਵਾਂ।
ਅੱਜ ਬਾਈ ਤਰੀਕ ਹੈ, ਦੁਪਹਿਰੇ ਵੀਡੀਓ ਬਣਾ ਰਹੇ ਹਾਂ ਇੱਕ ਵੱਜ ਕੇ ਛੱਬੀ ਮਿੰਟ ਤੇ ਬਾਈ ਤਰੀਕ ਅੱਜ ਬਾਈ ਮਈ। ਪੰਦਰਾਂ ਤਰੀਕ ਤੋਂ ਇਹਨੂੰ ਪੰਜਵਾਂ ਮਹੀਨਾ ਸਟਾਰਟ ਹੋਇਆ ਵਾ। ਕੰਪਲੀਟ ਗੱਭਣ, ਚੈੱਕ ਪਾਸ ਆ। ਇਹ ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਚਾਰ ਹੀ ਥਾਣ ਆ, ਕੋਈ ਫੋਟ ਛਾਂ ਗਹਿਣੀ। ਇਦੋਂ ਪਹਿਲੀ ਜਰਸੀ ਵੱਛੀ ਦਾ ਵੀ ਮੁੱਲ ਬਾਈ ਨੇ ਜਾਇਜ਼ ਹੀ ਕੀਤਾ, ਉਹ ਦੋਵਾਂ ਦੀ ਗੱਭਣ ਆ ਵੀਹ ਹਜ਼ਾਰ ਦੀ। ਇਹ ਕੱਦ 'ਚ ਫੁੱਲ ਹੀ ਵੱਡੀ ਆ, ਸੈਂਤੀ ਹਜ਼ਾਰ ਦੀ। ਛੋੜ ਛੱਪਾ ਮਾਨਤਾਨ ਹੋ ਜੂ, ਜੇ ਕੋਈ ਜੋੜਾ ਲੈ ਲੈਂਦਾ ਭੋਰਾ ਵੱਧ ਹੋ ਜੂ। ਆ ਦੇ ਦੇਣੀ ਆ ਪੰਤਾਲੀ ਹਜ਼ਾਰ ਦੀ। ਇਹ ਸ਼ਰਨੇ ਬਰਾੜ ਦੀਆਂ ਨਾ ਤਿੰਨ ਵਹਿੜਾਂ ਸੇਲ ਹੈ, ਦੋ ਗੱਭਣਾਂ ਚੈੱਕ ਪਾਸ ਆ ਤੇ ਇੱਕ ਗੱਭਣ ਤਿਆਰ ਆ। ਆਹ ਵਹਿੜ ਦਸਾਂ ਦਿਨਾਂ ਦੇ ਅੰਦਰ ਬਾਹਰ ਬੱਚਾ ਦੇ ਜੂਗੀ। ਫੋਨ ਨੰਬਰ ਸਕਰੀਨ ਤੇ ਆ। ਜਾਇਜ਼ ਹੀ ਕੀਮਤ ਦੀਆਂ ਤਿੰਨ ਵਹਿੜਾਂ, ਜਿਹਦੇ ਜਿਹੜੇ ਵੀ ਪਸੰਦ ਆਉਂਦੀ ਆ ਇੱਥੇ ਸ਼ਰਨੇ ਬਰਾੜ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਭਾਅ ਜਮਾਂ ਜਾਇਜ਼, ਨਿੱਕੇ ਨਿੱਕੇ ਭਾਅ, ਐਦੂ ਘੱਟ ਮੁੱਲ 'ਚ ਕਿਹਨੇ ਦੇਣੀਆਂ? ਇਹ ਸ਼ਰਨਾ ਬਰਾੜ ਹੀ ਦਿੰਦਾ ਲੰਗਿਆਂ ਨਾਲ, ਪਤਾ ਨਹੀਂ ਮਾਂ ਦਾ ਪੁੱਤ ਕਿੱਥੋਂ ਭਾਲ ਕੇ ਲਿਆਉਂਦਾ ਇੰਨਾ ਭਾਅ। ਤਾਂ ਤੁਹਾਨੂੰ ਵੀ ਪਤਾ, ਆਮ ਘਰੇਲੂ ਬੰਦਾ ਵੀ ਉਹ ਵੀ ਮਹਿੰਗੀ ਦਿੰਦਾ, ਪਰ ਚਲੋ ਮਿਹਨਤ ਆਪਦੀ, ਸਾਰਾ ਦਿਨ ਭਕਾਈ ਕਰਦੇ ਫਿਰਦੇ ਆ, ਕਈ ਵਾਰ ਚਲੋ ਭਾਅ 'ਚ ਮਿਲ ਜਾਂਦਾ ਜਾਨਵਰ, ਪਰ ਚਲੋ ਉਹ ਵੀ ਵਧੀਆ ਗੱਲ ਆ, ਅੱਗੇ ਵੀ ਭਾਅ 'ਚ ਹੀ ਦਿੰਦਾ, ਐ ਨੀਗਾ ਕਿ ਆਪ ਨੂੰ ਭਾਅ 'ਚ ਮਿਲ ਗਿਆ ਤੇ ਗਾਂਹ ਫੁੱਲ ਪੈਸਿਆਂ 'ਚ ਪਸ਼ੂ ਵੇਚਦਾ। ਆਪ ਵੀ ਬਸ ਹਜ਼ਾਰ ਪੰਦਰਾਂ ਸੌ ਨਫੇ ਨਾਲ ਅੱਗੇ ਪਸ਼ੂ ਦੇ ਦਿੰਦਾ। ਹੁਣ ਆਹ ਤੁਹਾਡੇ ਸਾਹਮਣੇ ਆ ਪੰਤਾਲੀ ਦੀ, ਆ ਵੀਹ ਹਜ਼ਾਰ, ਵੀਹ ਹਜ਼ਾਰ ਦੀ ਤਾਂ ਅਫਸਰ ਵੱਛੀ ਆਉਂਦੀ ਆ ਜਰਸੀ ਵੀਹਾਂ ਬਾਈਆਂ ਮਹੀਨਿਆਂ ਦੀ, ਤੇ ਦੋਵਾਂ ਮਹੀਨਿਆਂ ਦੀ ਗੱਭਣ, ਉਹ ਪਤਾ ਨਹੀਂ ਖਣੀ ਆਉਂਦੀ ਨੇ ਗੱਭਣ ਹੋ ਜਾਣਾ, ਖਣੀ ਛੇ ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ ਆ। ਉਹਦੇ ਨਾਲੋਂ ਤਾਂ ਇਹ ਕਈ ਗੁਣੇ ਚੰਗੀ ਆ। ਪਤਾ ਤਾਂ ਹੈਗਾ ਦੋਵਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਪੰਜ ਛੇ ਮਹੀਨੇ ਸਾਂਭ ਲੂਗਾ ਤੇ ਗਾਂ ਸੂਣ ਵਾਲੀ ਬਾਨਾ ਨੇੜ ਆ ਜਾਣਾ। ਨੌ ਮਹੀਨੇ ਤਾਂ ਵੈੜ ਸੂ ਪੈਂਦੀ ਆ, ਦੋਵਾਂ ਦੀ ਗੱਭਣ, ਸੱਤ ਮਹੀਨੇ ਰਹਿ ਗਿਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।